B K T V channel ਬਾਰਾਂ ਛੇ ਅਠੱਤਰ YouTube ਤੇ ਸ਼ੇਅਰ ਫੋਲੋ ਕਰ ਲਿਆ ਕਰੋ। ਆਜੋ ਆਪਾਂ ਗੱਲ ਕਰਦੇ ਹਾਂ ਜਿਹੜਾ ਮੁੰਡਾ ਮਰਿਆ ਉੱਥੇ ਫਰੀਦਕੋਟ ਸੁ ਪਿੰਡ ਸੁੱਖਣ ਵਾਲੇ ਤੋਂ, ਉਹਦੀ ਗੱਲ ਕਰਦੇ ਹਾਂ। ਅੱਜ ਜਿਹੜੀਆਂ ਵਕੀਲ ਸਾਹਿਬ ਨੇ ਗੱਲਾਂ ਬਾਤਾਂ ਕੀਤੀਆਂ ਨੇ, ਮੈਂ ਤਾਂ ਸੁਣ ਸੁਣ ਕੇ ਹੈਰਾਨ ਹੋ ਗਿਆ ਵੀ ਸਿਆਣਿਆਂ ਆਖਿਆ ਰੱਬ ਘਸੁੰਨ ਨਹੀਂ ਮਾਰਦਾ ਤੇ ਮੱਤ ਮਾਰਦਾ। ਵਾਕਿਆ ਉਹ ਕੁੜੀ ਦੀ ਮੱਤ ਮਾਰੀ ਗਈ। ਕੁੜੀ ਅੰਮ੍ਰਿਤਧਾਰੀ ਸੀ। ਇਹ ਕੁੜੀ ਬਾਰ੍ਹਵੀਂ ਤੱਕ ਕੇਸਕੀਆਂ ਕੁਸਕੀਆਂ ਬੰਨ੍ਹਦੀ ਸੀ ਤੇ ਅੰਮ੍ਰਿਤ ਛਕਿਆ ਸੀ। ਇਸ ਲੜਕੀ ਨੇ ਅੰਮ੍ਰਿਤ ਛਕਿਆ ਸੀ ਤੇ ਜਦੋਂ ਇਹ ਬਾਹਰ ਦੇ ਮੁਲਕ ਚਲੀ ਗਈ ਨਾ, ਕੁੜੀ ਉੱਥੇ ਚਲੀ ਗਈ, ਤੇ ਉੱਥੇ ਜਾ ਕੇ ਫਿਰ ਇਹ ਜਦੋਂ ਮਾਡਰਨ ਬਣ ਗਈ, ਕੇਸਕੀਆਂ ਵੀ ਲਾਹਤੀਆਂ ਤੇ ਗਾਤਰੇ ਵੀ ਲਾਹਤੇ ਤੇ ਵਾਲ ਵੂਲ ਤੇ ਸਭ ਮੈਂ ਰੈਡੀ ਕਰਤਾ ਕੰਮ। ਤੇ ਫਿਰ ਜਿਹੜੀ ਗੁੱਟਾਂ ਤੇ ਤੇ ਹਿੱਕ ਤੇ ਮੋਰਨੀਆਂ ਪਾਉਣੀਆਂ ਤੇ ਆ ਟੈਟੂ ਜਿਹੜੇ ਅੱਜ ਕੱਲ੍ਹ ਜਨਾਨੀਆਂ ਪਵਾਈ ਜਾਂਦੀਆਂ ਨੇ, ਉਹ ਪਾਉਣੇ ਸ਼ੁਰੂ ਕਰਤੇ। ਬਾਕੀ ਮੈਂ ਜਨਾਨੀਆਂ ਤੇ ਵੀ ਹੈਰਾਨ ਆ, ਜੇ ਕੋਈ ਉਂਝ ਬੰਦਾ ਹੱਥ ਲਾ ਦੇਵੇ ਨਾ ਸਰੀਰ ਨੂੰ ਤੇ ਜਨਾਨੀਆਂ ਗਲ ਪੈ ਜਾਂਦੀਆਂ ਨੇ। ਕਿਆ ਮੈਂ ਕਈ ਜਨਾਨੀਆਂ ਵੇਖੀਆਂ ਇੱਥੇ ਆ ਦੁੱਧ ਵਾਲੇ ਭਾਂਡੇ ਨਾ ਜਿਹੜੇ, ਇਹਨਾਂ ਨੂੰ ਉਹ ਤਾਂ ਹੀ ਚੁੱਕ ਕੇ ਨਾ ਤੇ ਇਹਦੇ ਥੱਲੇ ਟੈਟੂ ਬਣਾਈ ਜਾਂਦੇ ਹੁੰਦੇ ਨੇ। ਇਹਦੇ ਥੱਲੇ ਟੈਟੂ ਬਣਾ ਕੇ ਤੇ ਕਿਹਨੂੰ ਵਿਖਾਉਣਾ ਜੇ ਬਈ? ਕਈ ਇੱਥੇ ਆ ਅੰਦਰ ਪੱਟਾਂ ਤੇ ਬਣਾਈ ਜਾਂਦੀਆਂ ਨੇ, ਕਈ ਇੱਥੇ ਢਿੱਡ ਤੇ ਧੁੰਨੀ ਤੇ ਬਣਾਈ ਜਾਂਦੀਆਂ, ਜੇ ਕਿਹਨੂੰ ਵਿਖਾਉਣਾ?